ਸਰਕਾਰੀ ਦਫ਼ਤਰਾਂ ਦੇ ਵੀ ਹਾਲ ਬੇਹੱਦ ਮਾੜੇ ਨਜ਼ਰ ਆ ਰਹੇ ਹੈ।
ਸਰ, ਪਾਣੀ ਕਰਕੇ ਇੱਕ ਤਾਂ ਸਮੈਲ ਬਹੁਤ ਹੋਈ ਪਈ ਹੈ, ਬਹਿਣਾ ਆਪਾਂ ਨੂੰ ਔਖਾ ਹੋਇਆ ਪਿਆ।
ਜਿਹੜਾ ਨੀਚੇ ਰੈਕ ਦੇ ਫਾਈਲਸ ਹੈਗੀਆਂ, ਕਿਉਂਕਿ ਅਚਾਨਕ ਇੰਨਾ ਪਾਣੀ ਆਇਆ ਤਾਂ nobody was so much prepared for.
ਪਾਣੀ ਤਾਂ ਦੇਖੋ ਜੀ ਸਾਰੇ ਲੁਧਿਆਣੇ 'ਚ ਹੀ ਹੈਗਾ। ਬੇਸਮੈਂਟਾਂ ਜਿੱਥੇ ਜਿੱਥੇ ਹੈਗੀਆਂ, ਬੇਸਮੈਂਟਾਂ ਕਰਕੇ ਪਾਣੀ ਜ਼ਿਆਦਾ ਆ ਜਾਂਦਾ ਆ।
ਨਿਕਾਸੀ ਨਹੀਂ ਹੈ ਪਾਣੀ ਦੀ ਕੋਈ ਵੀ, ਉਹਦਾ ਹਾਲਾਤ ਮਾੜੇ ਆ, ਬਾਕੀ ਤਾਂ ਬਹੁਤ ਵਧੀਆ।
ਸਾਡਾ ਥੋੜਾ ਰਿਕਾਰਡ ਵੀ ਖਰਾਬ ਹੋਇਆ ਥੋੜਾ ਜਿਹਾ, ਬਾਕੀ ਹੁਣ ਅਸੀਂ ਜਦ ਪਾਣੀ ਨਿਕਲੇਗਾ ਉਸ ਤੋਂ ਬਾਅਦ ਅਸੀਂ ਫਿਰ ਦੇਖਾਂਗੇ। ਅਸੀਂ ਨਾਲ ਦੇ ਨਾਲ ਰਿਪੋਰਟਸ ਅਪਡੇਟ ਕਰਨੀਆਂ ਹੁੰਦੀਆਂ, ਬੈਠਾਂਗੇ ਤਾਂ ਹੀ ਕਰਾਂਗੇ ਕੰਮ, ਪਬਲਿਕ ਵੀ ਪਰੇਸ਼ਾਨ ਹੋਏਗੀ ਨਾਲ।
ਪੂਰੇ ਪੰਜਾਬ ਵਿੱਚ ਪਿਛਲੇ ਦਿਨਾਂ ਤੋਂ ਲਗਾਤਾਰ ਹੋ ਰਹੀ ਬਰਸਾਤ ਕਾਰਨ ਜਿੱਥੇ ਹਰ ਗਲੀ ਮੁਹੱਲਾ ਡੁੱਬਿਆ ਹੋਇਆ ਨਜ਼ਰ ਆ ਰਿਹਾ ਹੈ, ਬਾੜ ਵਰਗੀ ਸਥਿਤੀ ਬਣੀ ਹੋਈ ਹੈ, ਔਰ ਉੱਥੇ ਅਗਰ Ludhiana ਦੀ ਗੱਲ ਕਰੀਏ ਤਾਂ Ludhiana ਦੇ ਗਲੀ ਮੁਹੱਲੇ ਤਾਂ ਡੁੱਬੇ ਹੀ ਡੁੱਬੇ ਹੈ, ਬਲਕਿ ਸਰਕਾਰੀ ਦਫ਼ਤਰਾਂ ਦੇ ਵੀ ਹਾਲ ਬੇਹੱਦ ਮਾੜੇ ਨਜ਼ਰ ਆ ਰਹੇ ਹੈ। ਇਸ ਵਕਤ ਤਸਵੀਰਾਂ ਤੁਹਾਡੇ ਨਾਲ Ludhiana ਦੀਆਂ ਕਚਹਿਰੀ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇਹ ਬੇਸਮੈਂਟ ਹੈਗੀ ਹੈ ਔਰ ਬੇਸਮੈਂਟ 'ਚ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਪਾਣੀ ਇੱਥੇ ਵੜ ਚੁੱਕਾ ਹੈਗਾ। ਹਾਲਾਂਕਿ ਇੱਥੇ ਸਾਫ਼ ਸਫਾਈ ਲਗਾਤਾਰ ਕੀਤੀ ਜਾ ਰਹੀ ਹੈ, ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪਾਣੀ ਨੂੰ ਬਾਹਰ ਜਿਹੜਾ ਕੱਢਿਆ ਜਾਵੇ, ਔਰ ਇਹ ਪੂਰੇ ਕਮਰੇ ਜਿਹੜੇ ਬੇਸਮੈਂਟ ਦੇ ਵਿੱਚ ਮੌਜੂਦ ਹੈ, ਦਫ਼ਤਰ 'ਚ ਜਿਹੜੇ ਕਮਰੇ ਮੌਜੂਦ ਹੈ, ਦਫ਼ਤਰ ਮੌਜੂਦ ਹੈ, ਉਹਨਾਂ ਦੇ ਵਿੱਚ ਇੰਨਾ ਜ਼ਿਆਦਾ ਪਾਣੀ ਭਰ ਚੁੱਕਾ ਹੈ ਕਿ ਇੱਥੇ ਬੈਠਣ ਲਈ ਵੀ ਜਗ੍ਹਾ ਜਿਹੜੀ ਹੈ ਨਹੀਂ ਬਚੀ ਹੈ। ਤੁਸੀਂ ਇੱਥੇ ਦੇਖੋ ਕਿ ਟੇਬਲ ਕੁਰਸੀਆਂ ਵੀ ਸਾਈਡ ਤੇ ਜਿਹੜੀਆਂ ਨੇ ਲਗਾ ਦਿੱਤੀਆਂ ਗਈਆਂ ਨੇ। ਕੋਸ਼ਿਸ਼ ਕੀਤੀ ਜਾ ਰਹੀ ਹੈ ਫਾਈਲਾਂ ਨੂੰ, ਰਿਕਾਰਡ ਨੂੰ, ਕੰਪਿਊਟਰਸ ਨੂੰ ਬਚਾਉਣ ਦੀ, ਪਰ ਪਾਣੀ ਇੰਨਾ ਜ਼ਿਆਦਾ ਕਿ ਅੰਦਰਲੇ ਕਮਰਿਆਂ ਤੱਕ, ਰਿਕਾਰਡ ਰੂਮ ਤੱਕ ਜਿਹੜਾ ਪਾਣੀ ਵੜਿਆ ਹੋਇਆ ਹੈਗਾ। ਔਰ ਇੱਥੇ ਜਿਹੜੇ ਆਫੀਸਰਸ ਨੇ, ਕੰਮ ਕਰਨ ਵਾਲੇ ਮੁਲਾਜ਼ਮ ਨੇ, ਉਹਨਾਂ ਨੂੰ ਖਾਸੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਨੇ ਆ ਰਹੀਆਂ ਨੇ ਇਸ ਬਰਸਾਤ ਕਾਰਨ। ਔਰ ਪੰਜਾਬ ਦੇ ਵਿੱਚ ਲਗਾਤਾਰ ਬਰਸਾਤ ਨੇ ਜਿਹੜਾ ਹੈਗਾ ਬਹੁਤ ਜ਼ਿਆਦਾ ਮੁਸ਼ਕਿਲਾਂ ਵਧਾ ਦਿੱਤੀਆਂ ਨੇ। ਕਚਹਿਰੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨੇ ਹਾਂ। ਹਾਲਾਂਕਿ ਜਿਹੜੇ ਕੰਮ ਕਰਨ ਵਾਲੇ ਮੁਲਾਜ਼ਮ ਨੇ, ਆਫੀਸਰਸ ਨੇ, ਉਹ ਜ਼ਰੂਰ ਦਫ਼ਤਰਾਂ 'ਚ ਪਹੁੰਚ ਗਏ, ਲੇਕਿਨ ਪਾਣੀ ਦੇ ਕਾਰਨ ਜਿਹੜਾ ਉਹਨਾਂ ਨੂੰ ਬੈਠਣਾ ਵੀ ਮੁਸ਼ਕਿਲ ਹੋਇਆ ਹੋਇਆ। ਮੈਮ, ਕੀ ਸਥਿਤੀ ਹੈਗੀ ਹੈ ਇੱਥੇ ਤਾਂ?
ਸਰ, ਪਾਣੀ ਕਰਕੇ ਇੱਕ ਤਾਂ ਸਮੈਲ ਬਹੁਤ ਹੋਈ ਪਈ ਹੈ, ਬਹਿਣਾ ਆਪਾਂ ਨੂੰ ਔਖਾ ਹੋਇਆ ਪਿਆ ਤੇ ਬਸ ਸਿਟਿੰਗ ਵਾਸਤੇ ਦਿੱਕਤ ਆ ਰਹੀ ਹੈ।
ਬਿਲਕੁਲ, ਕਿਉਂਕਿ ਕੰਮ ਤਾਂ ਹੈ ਨਾ ਕਰਨਾ ਹੀ ਹੈ, ਕੰਮ ਤਾਂ ਨਹੀਂ ਰੋਕ ਸਕਦੇ।
ਕੰਮ ਤਾਂ ਕਰਨਾ ਹੀ ਹੈ, ਕੰਮ ਸਾਨੂੰ ਕਰਨਾ ਪਏਗਾ ਕਿਉਂਕਿ ਪਬਲਿਕ ਆਉਂਦੀ ਹੈ। ਜੇ ਕੰਮ ਨਹੀਂ ਕਰਾਂਗੇ ਸਾਡੀ ਪੈਂਡੈਂਸੀ ਖੜੀ ਹੋ ਜਾਂਦੀ ਹੈ।
ਬਿਲਕੁਲ। ਅੱਛਾ, ਦਿੱਕਤ ਕਿੰਨੀ ਕੁ ਆ ਰਹੀ ਹੈ? ਹਲੇ ਵੀ ਤੁਸੀਂ ਬੈਠੇ, ਹਾਲਾਂਕਿ ਕੰਮ ਜ਼ਰੂਰ ਕਰ ਰਹੇ ਹੋ, ਪਰ ਇੱਧਰ ਦੇਖੋ ਕਿ ਪਾਣੀ ਕੱਢਣ ਦੇ ਲਈ।
ਹਾਂਜੀ ਸਰ, ਪਾਣੀ ਕੱਢਣਾ ਵੀ ਜ਼ਰੂਰੀ ਹੈ ਤੇ ਸਾਡਾ ਬਹਿਣਾ ਵੀ ਜ਼ਰੂਰੀ ਹੈ। ਹੁਣ ਪਾਣੀ ਕੱਢ ਰਹੇ ਆ, ਪੈਰਾਂ 'ਚ ਪਾਣੀ ਵੱਜ ਰਿਹਾ ਅਬ ਸਾਡੇ
ਕੋਈ ਨੁਕਸਾਨ ਵਗੈਰਾ ਤਾਂ ਨਹੀਂ ਹੋਇਆ?
ਨਹੀਂ ਜੀ, ਇੰਨਾ ਨੁਕਸਾਨ ਨਹੀਂ ਹੋਇਆ। ਵੈਸੇ ਆ ਬੋਰਡਸ ਵਗੈਰਾ ਸਾਰੇ ਗਿੱਲੇ ਹੋ ਚੁੱਕੇ ਸੀ ਕੱਲ ਤੇ ਇਹ ਰਿਸਕੀ ਹੈ ਮਤਲਬ।
ਅੱਛਾ, ਬਿਲਕੁਲ। ਹਾਂ, ਇੱਕ ਗੱਲ ਤੁਹਾਨੂੰ ਜ਼ਰੂਰ ਦੱਸ ਦਈਏ ਕਿ ਹਾਲਾਂਕਿ ਇੱਥੇ ਕੰਮ ਜਿਹੜਾ ਕਰਨਾ ਜ਼ਰੂਰੀ ਹੈ, ਜਿੱਦਾਂ ਮੈਮ ਦੱਸ ਰਹੇ ਹੈ, ਪਰ ਇਹ ਰਿਸਕੀ ਹੈ। ਇਹ ਤਾਰਾਂ ਦਿਖਾ ਦਿਓ, ਬਿਜਲੀ ਦੀਆਂ ਤਾਰਾਂ ਨੀਚੇ ਤੱਕ ਜਾਂਦੀਆਂ ਹੋਈਆਂ ਤੁਹਾਨੂੰ ਦਿਖਾਈ ਦੇਣਗੀਆਂ। ਟੇਪਿੰਗ ਵਗੈਰਾ ਹਾਲਾਂਕਿ ਕੀਤੀ ਹੋਈ ਹੈ, ਪਰ ਪਾਣੀ ਦੇ ਵਿੱਚ ਡੁੱਬੀਆਂ ਹੋਈਆਂ ਨੇ। ਕੰਮ ਕਰਨਾ ਜ਼ਰੂਰੀ ਹੈ, ਪਰ ਇੱਥੇ ਰਿਸਕ ਜਿਹੜਾ ਹੈ ਉਹ ਜ਼ਿਆਦਾ ਦਿਖਾਈ ਦੇ ਰਿਹਾ ਹੈਗਾ।
ਸਾਡਾ ਥੋੜਾ ਰਿਕਾਰਡ ਵੀ ਖਰਾਬ ਹੋਇਆ ਥੋੜਾ ਜਿਹਾ, ਬਾਕੀ ਹੁਣ ਅਸੀਂ ਜਦ ਪਾਣੀ ਨਿਕਲੇਗਾ ਉਸ ਤੋਂ ਬਾਅਦ ਅਸੀਂ ਫਿਰ ਦੇਖਾਂਗੇ।
ਇਹ ਕਿੰਨਾ, ਕਿਉਂਕਿ ਨੀਚੇ ਜਿਹੜੀਆਂ ਫਾਈਲਾਂ ਸੀ ਉਹ ਥੋੜ੍ਹੀਆਂ ਮੈਨੂੰ ਲੱਗ ਰਿਹਾ ਕਿ ਹੋਇਆ ਹੋਇਆ, ਉਹ ਅਸੀਂ ਫਿਰ ਹੁਣ ਚੈੱਕ ਆਊਟ ਕਰਕੇ ਫਿਰ ਰਿਪੋਰਟ ਕਰਾਂਗੇ ਹਾਇਰ ਅਥਾਰਟੀਜ਼ ਨੂੰ।
ਜੀ ਬਿਲਕੁਲ ਬਿਲਕੁਲ, ਹਾਇਰ ਅਥਾਰਟੀਜ਼ ਨੂੰ ਰਿਪੋਰਟ ਕੀਤੀ ਜਾਏਗੀ। ਜਿਹੜੀਆਂ ਮੇਰੇ ਖਿਆਲ ਨੀਚੇ ਰੈਕ ਦੀਆਂ ਫਾਈਲਾਂ ਹੋਣਗੀਆਂ, ਉਹੀ ਨੁਕਸਾਨੀਆਂ ਗਈਆਂ, ਬਾਕੀ ਤਾਂ ਚੱਕਿਆ ਗਿਆ।
ਹਾਂਜੀ, ਬਾਕੀ ਨੀਚੇ ਵਾਲਾ ਹੀ ਹੈ ਥੋੜ੍ਹਾ, ਜਿਹੜਾ ਨੀਚੇ ਰੈਕ ਦੇ ਫਾਈਲਸ ਹੈਗੀਆਂ, ਕਿਉਂਕਿ ਅਚਾਨਕ ਇੰਨਾ ਪਾਣੀ ਆਇਆ ਤਾਂ nobody was so much prepared for.
ਬਿਲਕੁਲ, ਇਹ ਹਾਲਾਤ ਤਾਂ ਪੂਰੇ ਪੰਜਾਬ ਦੇ ਇਸ ਵਕਤ ਬਣੇ ਹੋਏ ਹੈਗੇ ਆ। ਲੋਕ ਘਰਾਂ ਦੀਆਂ ਛੱਤਾਂ ਤੇ ਕਈ ਦਿਨਾਂ ਤੋਂ ਬੈਠੇ ਹੋਏ ਆ, ਭੁੱਖੇ ਪਿਆਸੇ ਨੇ, ਪਰ ਇੱਥੇ ਤੁਸੀਂ ਦੇਖੋ ਕਿ ਬੇਸਮੈਂਟ 'ਚ ਨਿਕਾਸੀ ਨਹੀਂ ਹੈ, ਮੈਨੂੰ ਲੱਗਦਾ ਪਾਣੀ।
ਹਾਂਜੀ, ਨਿਕਾਸੀ ਉਹੀ ਬਹੁਤ ਮੁਸ਼ਕਿਲ ਹੋ ਰਹੀ ਹੈ। ਅਸੀਂ ਤਾਂ ਹੀ ਸਵੀਪਰਸ ਸੱਦੇ ਹੋਏ ਆ, ਉਹ ਕਰਦੇ ਹੋਏ ਆ ਪਾਣੀ। ਹੁਣ ਅਸੀਂ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਨਿਕਾਸੀ, ਕਿਉਂਕਿ ਬੈਠਣਾ ਵੀ ਔਖਾ ਹੈ, ਸਮੈਲ ਬਹੁਤ ਹੈ।
ਕੰਮ ਜ਼ਰੂਰੀ ਹੈ, ਤੁਹਾਨੂੰ ਕੰਮ ਕਰਨ 'ਚ ਕਿੰਨੀ ਕੁ ਦਿੱਕਤ?
ਕੰਮ ਤਾਂ ਜੀ ਹੁਣੇ ਪਾਣੀ ਨਿਕਲਦਾ ਫਿਰ ਦੇਖਦੇ ਹਾਂ, ਕਿਉਂਕਿ ਪੈਂਡੈਂਸੀ ਸਾਡੀ ਰੋਜ਼ ਦੇ ਰੋਜ਼ ਰਿਪੋਰਟ ਹੁੰਦੀ ਹੈ। ਅਸੀਂ ਨਾਲ ਦੇ ਨਾਲ ਰਿਪੋਰਟਸ ਅਪਡੇਟ ਕਰਨੀਆਂ ਹੁੰਦੀਆਂ, ਬੈਠਾਂਗੇ ਤਾਂ ਹੀ ਕਰਾਂਗੇ ਕੰਮ, ਪਬਲਿਕ ਵੀ ਪਰੇਸ਼ਾਨ ਹੋਏਗੀ ਨਾਲ।
ਬਿਲਕੁਲ, ਕਿਸ ਚੀਜ਼ ਦਾ ਆਫਿਸ ਹੈ? ਪਬਲਿਕ ਡੀਲਿੰਗ ਦਾ ਆਫਿਸ ਹੈ?
ਹਾਂਜੀ, ਪਬਲਿਕ ਵੱਲੋਂ ਜਿਹੜੀ ਵੀ ਨਕਲ ਅਪਲਾਈ ਹੁੰਦੀ ਹੈ, ਜੇ ਸਾਡੇ ਕੋਲ ਰਿਕਾਰਡ ਅਵੇਲੇਬਲ ਹੈ, ਅਸੀਂ ਉਹ ਪ੍ਰੋਵਾਈਡ ਕਰਵਾਉਂਦੇ ਹਾਂ ਅੱਗੇ।
ਨਕਲ ਕਿਸ ਚੀਜ਼ ਦੀ?
ਕੋਈ ਪੁਰਾਣਾ ਰਿਕਾਰਡ, ਕੋਈ ਵੀ ਐਸਡੀਐਮ ਦੇ ਕੋਰਟ ਦੇ ਆਰਡਰਸ ਜਾਂ ADC ਦੇ ਕੋਰਟ ਦੇ ਆਰਡਰਸ, ਕੋਈ ਵੀ ਕੋਰਟ ਦੇ ਆਰਡਰਸ ਹੋ ਗਏ ਜਾਂ ਹੋਰ ਬਾਕੀ ਫਾਈਲਸ ਜਿਹੜੀ ਜਮ੍ਹਾਂ ਹੁੰਦੀਆਂ ਪੂਰੇ ਡੀਸੀ ਆਫਿਸ ਦੀਆਂ, ਉਹ ਇੱਥੇ ਹੀ ਜਮ੍ਹਾਂ ਹੁੰਦੀਆਂ ਤਕਰੀਬਨ।
ਅੱਛਾ, ਕੀ ਹੁਣ ਰਿਪੋਰਟ ਕਿਸ ਤਰ੍ਹਾਂ ਬਣਾ ਕੇ ਦਿੱਤੀ ਜਾਏਗੀ ਅਗਰ ਕੋਈ ਫਾਈਲ ਜਾਂ ਕੋਈ ਰਿਕਾਰਡ ਖਰਾਬ ਹੋਇਆ ਤਾਂ?
ਸਰ, ਹੁਣੇ ਉਹਦੇ ਬਾਰੇ ਕੁਛ ਨਹੀਂ ਮੈਂ ਕਹਿ ਸਕਦੀ, ਜਦ ਤੱਕ ਅਸੀਂ ਰਿਕਾਰਡ ਪੂਰਾ ਦੇਖਾਂਗੇ ਨਹੀਂ, ਕਿਸ ਕਿਸ ਲੈਵਲ 'ਤੇ ਡੈਮੇਜ ਹੈ ਜਾਂ ਨਹੀਂ ਵੀ ਹੈ, ਹੋ ਸਕਦਾ ਸੁਕਾ ਕੇ ਠੀਕ ਹੋ ਜਾਏ, ਤਾਂ ਦੇਖ ਕੇ ਬਾਅਦ 'ਚ ਦੱਸਾਂਗੇ, ਹੁਣੇ ਤਾਂ ਕੁਛ ਨਹੀਂ ਦੱਸ ਸਕਦੇ।
ਅੱਛਾ, ਇੱਕ ਚੀਜ਼ ਹੋਰ ਮੈਂ ਪੁੱਛਣਾ ਚਾਹੂੰਗਾ, ਜਿਸ ਹਿਸਾਬ ਨਾਲ ਪਾਣੀ ਹੈ, ਇੱਥੇ ਸਮੈਲ ਵੀ ਹੋਏਗੀ ਔਰ ਸਭ ਤੋਂ ਬੜੀ ਗੱਲ ਹੈ ਮੱਛਰ ਵੀ ਹੋਣਗੇ, ਔਰ ਜਿਹੜੀ ਸਮੈਲ ਤੋਂ ਤਾਂ ਛੁਟਕਾਰਾ ਕਿਸੇ ਤਰ੍ਹਾਂ ਚਲੋ ਤੁਸੀਂ ਪਾ ਸਕਦੇ ਹੋ, ਮੱਛਰਾਂ ਤੋਂ ਔਰ ਬਿਮਾਰੀ ਤੋਂ ਕਿੱਦਾਂ ਬਚੋਗੇ?
ਅਸੀਂ ਤਾਂ ਜੀ ਆਪਣੇ ਪ੍ਰੀਕੋਸ਼ਨਸ ਹੀ ਲੈ ਸਕਦੇ ਹਾਂ, ਬਾਕੀ ਅਸੀਂ ਉੱਪਰ ਰਿਪੋਰਟ ਕਰਾਂਗੇ, ਜੋ ਉਹਨਾਂ ਵੱਲੋਂ ਵੀ ਬੈਸਟ ਹੋਏਗਾ ਉਹ ਵੀ ਕੀਤਾ ਜਾਏਗਾ। ਅਥਾਰਟੀਜ਼ ਨੂੰ ਅਸੀਂ ਤਾਂ ਰਿਪੋਰਟ ਹੀ ਕਰ ਸਕਦੇ ਹਾਂ।
ਮੈਮ, ਆਪਣੇ ਆਫੀਸਰਸ ਜਾਂ ਡਿਪਾਰਟਮੈਂਟ ਨੂੰ, ਹਾਇਰ ਅਥਾਰਟੀਜ਼ ਨੂੰ ਦੱਸਿਆ ਕਿ ਕਿੰਨਾ ਜ਼ਿਆਦਾ ਪਾਣੀ ਆ ਗਿਆ?
ਹਾਂਜੀ ਸਰ, ਦੱਸਿਆ ਸੀ, ਇਨਫੋਰਮ ਕੀਤਾ ਸੀ, ਅਸੀਂ ਫੋਨ ਕੀਤਾ ਸੀ ਕੱਲ੍ਹ ਵੀ ਪਾਣੀ ਇੰਨਾ ਆਇਆ ਹੋਇਆ ਵਾ। ਬਾਕੀ ਉਹ ਕੱਲ੍ਹ ਤਾਂ ਆਉਣਾ ਵੀ ਇੱਥੇ ਪੋਸੀਬਲ ਨਹੀਂ ਸੀਗਾ, ਅੱਜ ਅਸੀਂ ਸਵੇਰ ਦੇ ਲੱਗੇ ਹੋਏ ਹਾਂ ਪਾਣੀ ਕਢਵਾਉਣ।
ਤੁਸੀਂ ਸੋਚ ਸਕਦੇ ਹੋ, ਕੱਲ ਵੀ ਵਰਕਿੰਗ ਡੇ ਸੀਗਾ ਔਰ ਵਰਕਿੰਗ ਡੇ ਦੇ ਬਾਵਜੂਦ ਇੱਥੇ ਕੰਮ ਹੁੰਦਾ ਰਿਹਾ, ਪਾਣੀ ਇੱਥੇ ਬੈਠਣਾ ਵੀ ਔਖਾ ਰਿਹਾ, ਪਰ ਇੱਥੇ ਹੁਣ ਲਗਾਤਾਰ ਜਿਹੜਾ ਦਫ਼ਤਰ ਦੇ ਵਿੱਚ ਸਫਾਈ ਕੀਤੀ ਜਾਂਦੀ ਹੈ। ਇਹ ਆਫਿਸ ਦੇ ਵਿੱਚ ਹਰ ਨਕਲ ਜਿਹੜੀ ਹੈ ਡੀਸੀ ਆਫਿਸ, ਐਸਡੀਐਮ ਆਫਿਸ ਦੀ ਜਿਹੜੀ ਹੈ ਉਹ ਇੱਥੇ ਮੌਜੂਦ ਹੈ। ਤੁਹਾਨੂੰ ਬਾਹਰ ਦੀਆਂ ਤਸਵੀਰਾਂ ਦਿਖਾਉਂਦੇ ਹਾਂ ਕਿ ਬੇਸਮੈਂਟ ਦੀਆਂ ਤਸਵੀਰਾਂ ਨੇ, ਪੂਰੀ ਬੇਸਮੈਂਟ ਤੁਹਾਨੂੰ ਪਾਣੀ ਦੇ ਵਿੱਚ ਡੁੱਬੀ ਹੋਈ ਨਜ਼ਰ ਆਏਗੀ ਔਰ ਹਰ ਦਫ਼ਤਰ ਪਾਣੀ ਦੇ ਵਿੱਚ ਡੁੱਬਿਆ ਹੋਇਆ ਨਜ਼ਰ ਆਏਗਾ। ਹਾਲਾਂਕਿ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸੇ ਤਰ੍ਹਾਂ ਨਾਲ ਰਿਕਾਰਡ ਨੂੰ ਬਚਾਇਆ ਜਾਵੇ। ਇੱਥੇ ਥੜੀਆਂ ਜਿਹੜੀਆਂ ਨੇ ਬਣਾਈਆਂ ਹੋਈਆਂ ਨੇ, ਪਰ ਤੁਸੀਂ ਇਹ ਦੇਖ ਸਕਦੇ ਹੋ ਕਿ ਇਸ ਦੇ ਬਾਵਜੂਦ ਜਿਹੜਾ ਪਾਣੀ ਇੰਨਾ ਜ਼ਿਆਦਾ ਅੰਦਰ ਆ ਚੁੱਕਾ ਹੈ ਕਿ ਰਿਕਾਰਡ ਨੂੰ ਤਾਂ ਸਾਂਭਣਾ ਜ਼ਰੂਰੀ ਹੈ ਔਰ ਕੰਮ ਵੀ ਕਰਨਾ ਬੇਹੱਦ ਜ਼ਰੂਰੀ ਹੈ। ਇਸ ਦਫ਼ਤਰ ਦੀ ਵੀ ਤਸਵੀਰ ਤੁਹਾਨੂੰ ਦਿਖਾ ਦਈਏ ਕਿ ਇੱਥੋਂ ਹਾਲਾਂਕਿ ਪਾਣੀ ਜਿਹੜਾ ਕੱਢ ਦਿੱਤਾ ਗਿਆ, ਲੇਕਿਨ ਇੱਥੇ ਬੈਠ ਕੇ ਕੰਮ ਕਰਨਾ ਕਿਤੇ ਨਾ ਕਿਤੇ ਮੁਸ਼ਕਿਲ ਜ਼ਰੂਰ ਹੋਇਆ। ਸਰ, ਪਾਣੀ ਕਾਰਨ ਕਿੰਨੀ ਕੁ ਮੁਸ਼ਕਿਲ ਆ ਗਈ ਹੈ?
ਨਹੀਂ ਨਹੀਂ, ਠੀਕ ਹੈ ਜੀ, ਹੁਣ ਤਕਰੀਬਨ ਠੀਕ ਹੈ, ਕੋਈ ਇੱਦਾਂ ਦੀ ਗੱਲ ਨਹੀਂ।
ਪਾਣੀ ਕਿੰਨਾ ਕੁ ਵੜ ਗਿਆ ਸੀਗਾ ਅੰਦਰ? ਅਗਰ ਕਹੀਏ ਬੇਸਮੈਂਟ 'ਚ ਤਾਂ ਸਾਰੇ ਦਫ਼ਤਰ ਭਰੇ ਲੱਗੇ।
ਤੁਹਾਨੂੰ ਤੁਸੀਂ ਕੱਲ ਸਟੋਰੀ ਕਰਨੀ ਸੀ, ਕੱਲ ਦੇਖਦੇ ਕਿੰਨਾ ਸੀਗਾ ਪਾਣੀ, ਹੁਣ ਤਾਂ ਕੀ ਹੈ।
ਅੱਜ ਠੀਕ ਹੈ ਕੁਛ ਹਾਲਾਤ?
ਹਾਂ, ਤੁਹਾਡੇ ਸਾਹਮਣੇ ਹੀ ਹੈ।
ਫਿਰ ਵੀ ਹਲੇ ਕੋਸ਼ਿਸ਼ ਜਾਰੀ ਹੈ ਕਿ ਪਾਣੀ ਨਿਕਲ ਜਾਏ।
ਹਾਂ, ਲੱਗੇ ਹੋਏ ਨੇ ਬੰਦੇ, ਆਪਣੇ ਵਰਕਰ ਲੱਗੇ ਹੋਏ ਨੇ।
ਅੱਛਾ ਸਰ, ਕਿਸੇ ਰਿਕਾਰਡ ਨੂੰ ਜਾਂ ਕੋਈ ਇਦਾਂ ਦਾ ਕੁਝ?
ਨਹੀਂ, ਨਹੀਂ, ਇੱਧਰ ਕੋਈ ਸਾਹਮਣੇ ਨਹੀਂ ਆਇਆ।
ਤੇ ਫਿਲਹਾਲ ਚੈੱਕ ਕੀਤਾ ਜਾ ਰਿਹਾ ਕਿ ਕੋਈ ਰਿਕਾਰਡ ਵਗੈਰਾ ਨੂੰ ਨੁਕਸਾਨ ਤਾਂ ਨਹੀਂ ਹੋਇਆ, ਪਰ ਬੇਸਮੈਂਟ ਦੇ ਵਿੱਚ ਤੁਹਾਨੂੰ ਹਾਲਾਤ ਦਿਖਾ ਦਿੰਨੇ ਆ। ਹਰ ਦਫ਼ਤਰ ਦਾ ਇਹੀ ਹਾਲਾਤ ਹੈ ਔਰ ਪੂਰੀ ਕਚਹਿਰੀ ਦੇ ਵਿੱਚ ਬੇਸਮੈਂਟ ਦੇ ਵਿੱਚ ਦੇਖੋ ਕਿ ਪਾਣੀ ਇੰਨਾ ਜ਼ਿਆਦਾ ਔਰ ਬਦਬੂ ਇੰਨੀ ਜ਼ਿਆਦਾ ਆ ਰਹੀ ਹੈ ਇੱਥੇ ਖੜ ਕੇ, ਔਰ ਸਲਿੱਪਰੀ ਹੋ ਚੁੱਕਾ ਹੈ, ਪੂਰਾ ਫਲੋਰ ਸਲਿੱਪਰੀ ਹੋ ਚੁੱਕਾ ਹੈ। ਇੱਥੇ ਚੱਲਣਾ ਵੀ ਜਿਹੜਾ ਮੁਸ਼ਕਿਲ ਆਇਆ, ਬੈਠਣਾ ਵੀ ਮੁਸ਼ਕਿਲ ਹੈ, ਪਾਣੀ ਦੇ ਵਿੱਚ ਹੀ ਬੈਠਣਾ ਪਿਆ। ਦਿੱਕਤ ਕਿੰਨੀ ਕੁ ਆ ਰਹੀ ਹੈ ਪਾਣੀ?
ਦਿੱਕਤ ਆ ਜੀ ਪੂਰੇ ਪੰਜਾਬ ਨੂੰ, ਪੂਰੇ ਇੰਡੀਆ ਨੂੰ ਹੀ ਆ ਰਹੀ ਪਾਣੀ ਦੀ ਦਿੱਕਤ ਆ ਜੀ, ਸਾਰੇ ਪਾਸੇ ਹੀ ਆ ਜੀ।
ਅੱਛਾ, ਇਹ ਬੇਸਮੈਂਟ ਹੋਣ ਕਾਰਨ ਇੱਥੇ ਜ਼ਿਆਦਾ ਪਾਣੀ ਜਮ੍ਹਾਂ?
ਪਾਣੀ ਤਾਂ ਦੇਖੋ ਜੀ ਸਾਰੇ ਲੁਧਿਆਣੇ 'ਚ ਹੀ ਹੈਗਾ। ਬੇਸਮੈਂਟਾਂ ਜਿੱਥੇ ਜਿੱਥੇ ਹੈਗੀਆਂ, ਬੇਸਮੈਂਟਾਂ ਕਰਕੇ ਪਾਣੀ ਜ਼ਿਆਦਾ ਆ ਜਾਂਦਾ ਆ ਤੇ ਜਿਹੜੀਆਂ ਉੱਚੀਆਂ ਥਾਵਾਂ ਜਦ ਉਹੀ ਡੁੱਬੀਆਂ ਪਈਆਂ ਨੇ ਤਾਂ ਬੇਸਮੈਂਟਾਂ 'ਚ ਤਾਂ ਆਉਣਾ ਸੁਭਾਵਿਕ ਹੀ ਆ ਜੀ ਪਾਣੀ।
ਅੱਛਾ, ਆਫੀਸਰਸ ਕੋਸ਼ਿਸ਼ ਕਰ ਰਹੇ ਹਨ ਕਿ ਰਿਕਾਰਡ ਜਿਹੜਾ ਬਚਾਇਆ ਜਾ ਸਕੇ, ਉਹਨੂੰ ਜ਼ਿਆਦਾ ਨੁਕਸਾਨ।
ਹਾਂਜੀ, ਜੋ ਪ੍ਰਸ਼ਾਸਨ ਆ ਜਾਂ ਆਫੀਸਰਸ ਨੇ, ਉਹ ਆਪਣੇ ਰਿਕਾਰਡ ਨੂੰ ਸਾਂਭ ਰਹੇ ਨੇ, ਆਪਣੀ ਕੋਸ਼ਿਸ਼ ਕਰ ਰਹੇ ਆ, ਪੂਰੀ ਵਾਹ ਲਾ ਰਹੇ ਆ। ਇੱਦਾਂ ਦੀ ਕੋਈ ਗੱਲ ਨਹੀਂ, ਪੂਰਾ ਕੰਮ ਕਰ ਰਹੇ ਨੇ ਉਹ।
ਅੱਛਾ, ਲੋਕਾਂ ਨੂੰ ਤਾਂ ਨਹੀਂ ਕੋਈ ਮੁਸ਼ਕਿਲ ਆ ਰਹੀ ਇੱਥੇ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਲੇਕਿਨ ਪਾਣੀ ਇੰਨਾ ਜ਼ਿਆਦਾ, ਬਾਰਿਸ਼ ਇੰਨੀ ਜ਼ਿਆਦਾ ਕਿ ਉਹ ਕੁਛ ਤੁਸੀਂ ਕਰ ਨਹੀਂ ਸਕਦੇ। ਤੁਸੀਂ ਆਪਣਾ ਜੋ ਕਰਨਾ ਚਾਹੁੰਦੇ ਹੋ ਕਰ ਰਹੇ ਹੋ। ਹੁਣ ਇਹ ਤਾਂ ਰੱਬ ਅੱਗੇ ਕੋਈ ਵੀ ਵੱਸ ਨਹੀਂ ਹੈਗਾ ਕਿਸੇ ਦਾ। ਬਾਕੀ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ, ਸਭ ਲੱਗੇ ਹੋਏ ਆ ਆਪਣੇ ਆਪਣੇ ਕੰਮ।
ਬੱਸ ਨਹੀਂ ਹੈ, ਕੁਦਰਤ ਦੇ ਅੱਗੇ ਜ਼ੋਰ ਨਹੀਂ ਚੱਲਦਾ, ਲੇਕਿਨ ਤੁਸੀਂ ਇਹ ਦੇਖੋ ਕਿ ਸਰਕਾਰੀ ਦਫ਼ਤਰ ਦੇ ਵਿੱਚ ਕੱਲ ਇਸ ਤੋਂ ਵੀ ਜ਼ਿਆਦਾ ਪਾਣੀ ਸੀ ਔਰ ਅੱਜ ਅਗਰ ਇਹ ਹਾਲਾਤ ਹੈ ਤਾਂ ਸੋਚੋ ਕੱਲ ਕੀ ਹੋਣਗੇ। ਇਸ ਤਰਫ ਵੀ ਤੁਹਾਨੂੰ ਇੱਧਰ ਦਿਖਾ ਦਿੰਦੇ ਹਾਂ ਪਿਛਲੇ ਪਾਸੇ ਕਿ ਕੋਰਟਸ ਜਿਹੜੀਆਂ ਨੇ ਬੰਦ ਨੇ, ਹਲੇ ਕੀ ਕੋਸ਼ਿਸ਼ ਕਰ ਰਹੇ ਹੈ। ਇੱਧਰ ਵੀ ਤੁਸੀਂ ਦੇਖੋ ਸਵੀਪਰ ਜਿਹੜੇ ਨੇ ਲੱਗੇ ਹੋਏ ਨੇ। ਕੋਸ਼ਿਸ਼ ਇਹੀ ਹੈ ਕਿ ਸਭ ਤੋਂ ਪਹਿਲਾਂ ਰਿਕਾਰਡ ਨੂੰ ਜਿਹੜਾ ਬਚਾਇਆ ਜਾ ਸਕੇ। ਇੱਧਰ ਦਫ਼ਤਰ ਦੇ ਵਿੱਚ ਵੀ ਅਗਰ ਦੇਖੋ ਪਾਣੀ ਜਿਹੜਾ ਆਇਆ ਹੋਇਆ, ਇਸ ਤਰਫ ਵੀ ਜਿਹੜਾ ਹੈ ਪਾਣੀ ਵੜ ਚੁੱਕਾ ਹੈਗਾ। ਹਰ ਆਫੀਸਰ ਇਹੀ ਕੋਸ਼ਿਸ਼ ਕਰ ਰਿਹਾ ਕਿ ਸਭ ਤੋਂ ਪਹਿਲਾਂ ਰਿਕਾਰਡ ਨੂੰ ਜਿਹੜਾ ਸਾਂਭ ਲਿੱਤਾ ਜਾਵੇ। ਹਾਲਾਂਕਿ ਪੈਂਡੈਂਸੀ ਜ਼ਰੂਰ ਹੋਏਗੀ, ਕੰਮ ਰੁਕੇਗਾ ਜ਼ਰੂਰ, ਲੇਕਿਨ ਪਬਲਿਕ ਡੀਲਿੰਗ ਵਾਲੇ ਦਫ਼ਤਰ ਜਿਹੜੇ ਨੇ ਉਹ ਜਿਹੜੇ ਕੋਸ਼ਿਸ਼ ਇਹ ਕਰ ਰਿਹਾ ਕਿ ਲੋਕਾਂ ਨੂੰ ਜਿਹੜੀ ਦਿੱਕਤ ਨਾ ਆਵੇ। ਇੱਥੇ ਦੇਖੋ ਰਿਕਾਰਡ ਫਰਦਾਂ ਜਿਹੜੀਆਂ ਪਈਆਂ ਨੇ ਜਾਂ ਹੋਰ ਜਿਹੜੀਆਂ ਚੀਜ਼ਾਂ ਨੇ, ਡਾਕੂਮੈਂਟਸ ਨੇ, ਉਹ ਗਿੱਲੇ ਹੋ ਚੁੱਕੇ ਨੇ, ਉਹਨਾਂ ਨੂੰ ਸੁਕਾਇਆ ਜਾ ਰਿਹਾ। ਕੋਸ਼ਿਸ਼ ਇਹ ਹੈ ਕਿ ਇਹਨਾਂ ਨੂੰ ਬਚਾ ਲਿੱਤਾ ਜਾਵੇ, ਖਰਾਬ ਨਾ ਹੋਣ। ਪਰ ਜਿਸ ਤਰ੍ਹਾਂ ਮੈਡਮ ਨੇ ਦੱਸਿਆ ਕਿ ਅਗਰ ਕੋਈ ਖਰਾਬ ਹੋ ਜਾਂਦਾ ਤਾਂ ਅਸੀਂ ਹਾਇਰ ਅਥਾਰਟੀ ਨੂੰ ਜ਼ਰੂਰ ਇਨਫੋਰਮ ਕਰਾਂਗੇ ਔਰ ਰਿਪੋਰਟ ਬਣਾ ਕੇ ਭੇਜਾਂਗੇ ਕਿ ਕਿੰਨਾ ਕੁ ਨੁਕਸਾਨ ਹੋਇਆ ਔਰ ਕਿਹੜਾ ਕਿਹੜਾ ਰਿਕਾਰਡ ਜਿਹੜਾ ਖਰਾਬ ਹੋਇਆ। ਲੇਕਿਨ ਇੱਥੇ ਤੁਸੀਂ ਦੇਖੋ ਕਿ ਕੋਸ਼ਿਸ਼ ਹੈ ਔਰ ਵਾਈਪਰਸ ਨਾਲ, ਝਾੜੂ ਨਾਲ ਪਾਣੀ ਕੱਢਿਆ ਜਾ ਰਿਹਾ। ਸਰ, ਕੀ ਸਥਿਤੀ ਹੈਗੀ ਹੈ?
ਮੈਂ ਤੇ ਬਾਹਰ ਤੋਂ ਆਇਆ ਜੀ। ਮੈਂ ਆਪਣੇ ਹਾਲਾਤ ਬਹੁਤ ਵਧੀਆ, ਬਹੁਤ ਵਧੀਆ ਰਿਕਾਰਡ ਇਹਨਾਂ ਸਾਂਭਿਆ ਹੋਇਆ ਤੇ ਪਾਣੀ ਦਾ ਹਾਲਾਤ ਜ਼ਿਆਦਾ ਮਾੜਾ ਆ।
ਹਾਲਾਤ ਕੀ ਦੇਖ? ਨਿਕਾਸੀ ਨਹੀਂ ਹੈ ਨਾ?
ਨਿਕਾਸੀ ਨਹੀਂ ਹੈ ਪਾਣੀ ਦੀ ਕੋਈ ਵੀ, ਉਹਦਾ ਹਾਲਾਤ ਮਾੜੇ ਆ। ਬਾਕੀ ਤਾਂ ਬਹੁਤ ਵਧੀਆ ਸਟਾਫ ਸਾਰਾ ਮੈਂ ਦੇਖ ਰਿਹਾ, ਤਕਰੀਬਨ ਅੱਧੇ ਘੰਟੇ ਤੋਂ ਸਾਰਾ ਸਟਾਫ ਲੱਗਾ ਹੋਇਆ ਆਪਣੇ ਕੰਮ, ਇਕੱਲੇ ਇਕੱਲੇ ਕਾਗਜ਼ ਸੰਭਾਲ ਰਹੇ ਆ ਤੇ ਸਾਰਾ ਸਟਾਫ ਇੱਧਰ ਹਾਜ਼ਰ ਆ। ਪਿਛਲੇ ਪਾਸੇ ਵੀ ਉਹ ਇਹੀ ਸੇਮ ਕੰਮ ਕਰ ਰਹੇ ਆ ਜੀ।
ਬਿਲਕੁਲ, ਕੋਸ਼ਿਸ਼ ਆਫੀਸਰਸ ਦੀ, ਇੱਥੇ ਮੁਲਾਜ਼ਮਾਂ ਦੀ ਇਹੀ ਹੈ ਕਿ ਰਿਕਾਰਡ ਨੂੰ ਨੁਕਸਾਨ ਨਾ ਪਹੁੰਚੇ ਔਰ ਖੁਦ ਜਿਹੜਾ ਹੈਗਾ ਇੱਥੇ ਸਾਫ਼ ਸਫਾਈ 'ਚ ਲੱਗੇ। ਕੀ ਹਾਲਾਤ?
ਸਰ, ਹਾਲਾਤ ਤਾਂ ਪਾਣੀ ਦੇ ਜਿਸ ਤਰ੍ਹਾਂ ਮੀਂਹ ਪੈ ਰਿਹਾ ਆ, ਅਸੀਂ ਬਹੁਤ ਕੋਸ਼ਿਸ਼ ਕਰ ਰਹੇ ਹਾਂ ਵੀ ਰਿਕਾਰਡ ਨਾ ਕੋਈ ਖਰਾਬ ਹੋਵੇ, ਪਰ ਫਿਰ ਵੀ ਮੀਂਹ ਹਟ ਹੀ ਨਹੀਂ ਰਿਹਾ ਹੈਗਾ, ਉਹਦੇ ਕਰਕੇ ਪਾਣੀ ਭਰ ਰਿਹਾ। ਨਾਲੋਂ ਨਾਲ ਮੁੰਡੇ ਲੱਗੇ ਹੋਏ ਆ ਸਾਡੇ ਸਫਾਈ ਵਾਲੇ, ਉਹ ਸਫਾਈ ਕਰਾ ਰਹੇ ਆ।
ਅੱਛਾ, ਕਾਰਨ ਕੀ ਇੱਥੇ ਇੰਨੇ ਸਾਰੇ ਦਫ਼ਤਰ ਡੁੱਬੇ ਪਏ ਆ, ਪਾਣੀ ਪਾਣੀ ਹੋਇਆ ਪਿਆ, ਨਿਕਾਸੀ ਮੇਨ ਕਾਰਨ?
ਇਹ ਸਰ ਕਾਰਨ ਤਾਂ ਹੁਣ ਬੇਸਮੈਂਟ ਕਰਕੇ ਪਾਣੀ ਭਰ ਜਾਂਦਾ ਜੀ। ਬਿਲਡਿੰਗ ਕਾਫੀ ਪੁਰਾਣੀ ਬਣੀ ਹੋਈ ਆ, ਉਹਦੇ ਕਰਕੇ ਹੁਣ ਪਤਾ ਨਹੀਂ ਕੀ, ਕਈ ਵਾਰ ਮਤਲਬ ਰੋਕਿਆ ਵੀ ਆ ਪਾਣੀ ਨੂੰ, ਕੋਸ਼ਿਸ਼ਾਂ ਵੀ ਕੀਤੀਆਂ ਗਈਆਂ, ਪਰ ਫਿਰ ਵੀ ਪਾਣੀ ਤੁਹਾਨੂੰ ਪਤਾ ਕਿੱਥੇ ਰੁਕਦਾ।
ਬਿਲਕੁਲ, ਕੁਝ ਰਿਕਾਰਡ ਨੂੰ ਜ਼ਰਾ ਨੁਕਸਾਨ ਜ਼ਰੂਰ ਹੋਇਆ, ਪਰ ਇੱਥੇ ਦੇਖੋ ਤੁਸੀਂ ਉੱਪਰ ਤੱਕ ਜਿਹੜਾ ਕੋਸ਼ਿਸ਼ ਇਹੀ ਹੈ ਕਿ ਰਿਕਾਰਡ ਨੂੰ ਜਿਹੜਾ ਸਾਂਭ ਲਿੱਤਾ ਜਾਵੇ। ਇੱਧਰ ਜਿੰਨਾ ਕਿ ਰਿਕਾਰਡ ਖਰਾਬ ਹੋਇਆ ਉਹਨੂੰ ਕੁਰਸੀਆਂ ਦੇ ਉੱਤੇ, ਟੇਬਲਾਂ ਦੇ ਉੱਤੇ ਰੱਖ ਕੇ ਪੱਖਾ ਚਲਾਇਆ ਹੋਇਆ ਔਰ ਤਾਂ ਜੋ ਇਹਨਾਂ ਨੂੰ ਸੁਕਾ ਕੇ ਅਗਰ ਕੋਸ਼ਿਸ਼ ਇਹੀ ਹੈ ਕਿ ਬਚਾ ਲਿੱਤਾ ਜਾਵੇ, ਪਰ ਅਗਰ ਖਰਾਬ ਹੁੰਦਾ ਤਾਂ ਹਾਇਰ ਅਥਾਰਟੀ ਨੂੰ ਜਿਹੜਾ ਦੱਸਿਆ ਜਾਏਗਾ। ਇਹਦੀ ਰਿਪੋਰਟ ਬਣਾ ਕੇ ਭੇਜੋਗੇ ਅਗਰ ਕੋਈ ਰਿਕਾਰਡ ਖਰਾਬ?
ਹਾਂਜੀ ਸਰ, ਰਿਪੋਰਟ ਬਣਾ ਕੇ ਭੇਜਾਂਗੇ ਜੀ, ਉੱਪਰ ਡੀ ਸਾਹਿਬ ਨੂੰ, ਐਸਡੀਐਮ ਮੈਡਮ ਨੂੰ ਭੇਜਾਂਗੇ।
ਆਪਣਾ ਵੀ ਥੋੜਾ ਤੁਸੀਂ ਧਿਆਨ ਰੱਖਣਾ ਹੈਗਾ ਨਾ ਕਿ ਇਹ ਪਾਣੀ ਕਾਰਨ ਮੱਛਰ ਵੀ ਔਰ ਬਦਬੂ ਵਗੈਰਾ ਤਾਂ ਆ ਹੀ ਰਹੀ ਹੈ।
ਹਾਂਜੀ ਸਰ, ਫਿਰ ਜੇ ਹੁਣ ਆਫਿਸ 'ਤੇ ਤਾਂ ਤੁਹਾਨੂੰ ਪਤਾ ਬੈਠਣਾ ਹੀ ਪੈਣਾ ਨਾ ਜੀ, ਪਬਲਿਕ ਆਉਂਦੀ ਆ, ਉਹਨਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਕੰਮ ਆ, ਉਹ ਸਾਰੇ ਦੇਖਣਾ ਪੈਂਦਾ, ਬੰਦ ਨਹੀਂ ਕਰ ਸਕਦੇ ਆਫਿਸ।
ਪਰ ਹਲੇ ਟੇਬਲ ਕੁਰਸੀਆਂ ਸਾਰੀਆਂ ਸਾਈਡ ਤੇ ਲਗਾ ਕੇ ਇਫੈਕਟ ਤਾਂ ਥੋੜਾ ਜਿਹਾ ਪਿਆ।
ਹਾਂਜੀ ਸਰ, ਫਿਰ ਸਫਾਈ ਹੋ ਰਹੀ ਹੈ ਨਾ, ਉਹ ਰੋਕ ਰਹੇ ਆ ਪਾਣੀ, ਉਹ ਫਿਰ ਜਿੰਨਾ ਕੁ ਕੱਢਦੇ ਆ ਉਨਾ ਕੁ ਫੇਰ ਆ ਜਾਂਦਾ, ਉਹ ਤਾਂ ਕਰਕੇ ਇੱਧਰ ਸਾਈਡ 'ਤੇ ਕੀਤਾ ਹੋਇਆ ਸਾਰਾ ਕੁਛ।
ਬਿਲਕੁਲ, ਕਿਉਂਕਿ ਜਿੰਨਾ ਕੁ ਪਾਣੀ ਰੋਕਦੇ ਆ ਉਨਾ ਹੀ ਫੇਰ ਆ ਜਾਂਦਾ ਹੈਗਾ। ਕਾਰਨ ਇਹ ਹੈ ਕਿ ਇੱਥੇ ਅਮਲਾ ਪੂਰਾ ਲੱਗਿਆ ਹੋਇਆ, ਕੋਸ਼ਿਸ਼ ਇਹੀ ਹੈ ਵਾਈਪਰਾਂ ਦੇ ਨਾਲ ਚੰਗੀ ਤਰ੍ਹਾਂ ਜਿਹੜੀ ਹੈ ਕੋਸ਼ਿਸ਼ ਹੈ ਕਿ ਪਾਣੀ ਨੂੰ ਕੱਢ ਦਿੱਤਾ ਜਾਵੇ, ਖਾਸ ਕਰਕੇ ਦਫ਼ਤਰਾਂ ਦੇ ਅੰਦਰੋਂ, ਕਿਉਂਕਿ ਉੱਥੇ ਜ਼ਿਆਦਾ ਰਿਕਾਰਡ ਰੂਮ ਜਿਹੜਾ ਪਿਆ। ਪਰ ਫਿਲਹਾਲ ਜਿੰਨੇ ਵੀ ਪਬਲਿਕ ਡੀਲਿੰਗ ਵਾਲੇ ਦਫ਼ਤਰ ਨੇ, ਲੋਕ ਜਿੱਥੇ ਆ ਰਹੇ ਨੇ, ਉੱਥੇ ਕੰਮਕਾਰ ਜ਼ਰੂਰ ਕਿਤੇ ਨਾ ਕਿਤੇ ਪ੍ਰਭਾਵਿਤ ਹੋਇਆ, ਬੰਦ ਹੋਇਆ। ਕਾਰਨ ਇਹ ਹੈ ਕਿ ਉਹਨਾਂ ਸਾਰੇ ਦਫ਼ਤਰਾਂ ਦੇ ਵਿੱਚ ਜਿਹੜਾ ਪਾਣੀ ਵੜ ਚੁੱਕਾ ਹੈ। ਰਿਕਾਰਡ ਨੂੰ ਸਭ ਤੋਂ ਪਹਿਲਾਂ ਸਾਂਭਣ ਦੀ ਕੋਸ਼ਿਸ਼ ਹੈ। ਕੰਪਿਊਟਰ ਸਾਈਡ ਤੇ ਲਗਾ ਦਿੱਤੇ ਹੈ, ਟੇਬਲ ਸਾਰੇ ਸਾਈਡ ਤੇ ਲਗਾ ਦਿੱਤੇ ਹੈ, ਪਬਲਿਕ ਡੀਲਿੰਗ ਨਹੀਂ ਹੋ ਰਹੀ। ਬਾਲਟੀਆਂ, ਝਾੜੂ ਤੁਹਾਨੂੰ ਹਰ ਦਫ਼ਤਰ ਦੇ ਬਾਹਰ ਦਿਖਾਈ ਦੇਗਾ ਔਰ ਕੁਰਸੀਆਂ, ਟੇਬਲ ਸਾਰੇ ਸਾਈਡਾਂ ਤੇ ਲਗਾ ਕੇ ਕੋਸ਼ਿਸ਼ ਇਹੀ ਹੈ ਕਿ ਕਿਸੇ ਤਰ੍ਹਾਂ ਰਿਕਾਰਡ ਬਚਾ ਲਿੱਤਾ ਜਾਵੇ। ਸਭ ਤੋਂ ਪਹਿਲਾਂ ਪਬਲਿਕ ਨੂੰ ਜਿਹੜਾ ਹਾਲੇ ਐਂਟਰਟੇਨ ਨਹੀਂ ਕੀਤਾ ਜਾ ਰਿਹਾ। ਕਾਰਨ ਹੈ ਕਿ ਦਫ਼ਤਰਾਂ ਦੇ ਅੰਦਰ ਤੱਕ ਪਾਣੀ ਵੜਿਆ, ਉਹਨੂੰ ਸਾਂਭਿਆ ਜਾ ਰਿਹਾ ਔਰ ਰਿਕਾਰਡ ਨੂੰ ਸਾਂਭਣ ਦੀ ਕੋਸ਼ਿਸ਼ ਹੈ ਕਿ ਰਿਕਾਰਡ ਨੂੰ ਕੋਈ ਨੁਕਸਾਨ ਨਾ ਹੋਵੇ, ਪਰ ਪਬਲਿਕ ਡੀਲਿੰਗ ਨਹੀਂ ਹੋ ਸਕਦੀ ਕਿਉਂਕਿ ਕਮਰੇ ਜਿਹੜੇ ਨੇ, ਦਫ਼ਤਰ ਜਿਹੜੇ ਨੇ, ਉਹ ਪਾਣੀ ਨਾਲ ਭਰੇ ਨੇ। ਟੇਬਲ ਕੁਰਸੀਆਂ ਸਾਰੇ ਸਾਈਡ ਤੇ ਨੇ ਔਰ ਕੰਪਿਊਟਰ ਸਾਈਡ ਤੇ ਲਗਾਏ ਆ। ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਹੈ ਕਿ ਕਿਸੇ ਵੀ ਸਰਕਾਰੀ ਜਿਹੜੀ ਪ੍ਰਾਪਰਟੀ ਨੂੰ ਨੁਕਸਾਨ ਨਾ ਹੋਵੇ। ਪ੍ਰਾਇੋਰਟੀ ਜਿਹੜੀ ਇਹਨਾਂ ਦੀ ਇਹੀ ਹੈ। ਇੰਚਾਰਜ ਸਰ, ਕੀ ਹਾਲਾਤ ਕੀ ਹੈਗੇ ਆ ਇੱਥੇ?
ਠੀਕ ਹੈ ਜੀ, ਨੋਰਮਲ ਪਾਣੀ ਸੀਗਾ ਥੋੜ੍ਹਾ ਥੋੜ੍ਹਾ।
ਕਢਾ ਦਿੱਤਾ ਗਿਆ?
ਹਾਂਜੀ।
ਅੱਛਾ, ਪ੍ਰਾਇੋਰਟੀ ਕੀ ਹੈਗੀ ਸੀ ਆਪਣੀ ਵੀ ਆਪਾਂ ਪਹਿਲਾਂ ਰਿਕਾਰਡ ਬਚਾ ਲਈਏ ਜਾਂ ਕਿਸ ਤਰ੍ਹਾਂ ਕੀ?
ਰਿਕਾਰਡ ਬਚਾਇਆ ਜੀ ਅਸੀਂ ਤਾਂ ਪਹਿਲਾਂ, ਸਾਰਿਆਂ ਨਾਲੋਂ ਪਹਿਲਾਂ।
ਕੋਈ ਦਿੱਕਤ ਤਾਂ ਨਹੀਂ ਆਈ? ਰਿਕਾਰਡ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਜੀ, ਨਹੀਂ ਨਹੀਂ।
ਬਚਾਅ ਹੋ ਗਿਆ?
ਹਾਂਜੀ।
ਅੱਛਾ, ਸਿਸਟਮ ਕੰਪਿਊਟਰਸ ਮੈਂ ਦੇਖ ਰਿਹਾ ਸਾਰੇ ਤੁਸੀਂ ਹੈ ਨਾ ਲਗਾ ਕੇ ਸਾਈਡ ਤੇ ਕੀਤੇ ਹੋਏ ਆ, ਇੱਥੇ ਤੱਕ ਤਾਂ ਨਹੀਂ ਪਹੁੰਚਿਆ ਪਾਣੀ?
ਨਹੀਂ ਨਹੀਂ ਜੀ ਨਹੀਂ, ਥੋੜ੍ਹਾ ਥੋੜ੍ਹਾ ਹੀ ਸੀਗਾ ਪਾਣੀ ਥੱਲੇ ਥੱਲੇ, ਹੁਣ ਸਾਫ਼ ਸਫਾਈਆ ਕਰ ਰਹੇ ਸੀ।
ਤੇ ਨੀਚੇ ਟੇਬਲ ਕੁਰਸੀਆਂ ਨੂੰ ਹੋਰ ਕੀ ਕੀ?
ਬਿਲਕੁਲ ਠੀਕ ਹੈ ਜੀ ਸਾਰਾ ਕੁਛ।
ਹੁਣ ਰਿਕਾਰਡ ਤਕਰੀਬਨ ਸਾਫ਼ ਹੈ।
ਹਾਂਜੀ ਹਾਂਜੀ,
ਅੱਛਾ, ਅਗਰ ਕੋਈ ਨੁਕਸਾਨ ਹੋਇਆ ਤਾਂ ਇਹਦੀ ਰਿਪੋਰਟ ਵਗੈਰਾ ਬਣਾ ਕੇ ਭੇਜੀ ਜਾਏਗੀ ਹਾਇਰ ਅਥਾਰਟੀ ਨੂੰ, ਹੈ ਨਾ?
ਬਿਲਕੁਲ ਜੀ।
ਇਹ ਦੱਸੋਗੇ ਸਰ?
ਜੀ ਸਰ।
ਤੇ ਫਿਲਹਾਲ ਤੁਹਾਨੂੰ ਜਿਸ ਤਰ੍ਹਾਂ ਪਿੱਛੇ ਆਫੀਸਰਸ, ਬਾਕੀ ਕਰਮਚਾਰੀਆਂ ਨੇ ਵੀ ਦੱਸਿਆ ਕਿ ਅਗਰ ਕੋਈ ਨੁਕਸਾਨੀ ਗਈ ਚੀਜ਼ ਹੈ ਤਾਂ ਉਹਦੀ ਰਿਪੋਰਟ ਤਿਆਰ ਹੋਏਗੀ, ਡੀਸੀ ਤੱਕ ਜਿਹੜੀ ਹੈ, ਐਸਡੀਐਮਸ ਤੱਕ ਇਹਦੀ ਰਿਪੋਰਟ ਬਣਾ ਕੇ ਭੇਜੀ ਜਾਏਗੀ ਕਿ ਇੰਨਾ ਜ਼ਿਆਦਾ ਨੁਕਸਾਨ ਹੋਇਆ। ਲੇਕਿਨ ਫਿਲਹਾਲ ਪ੍ਰਾਇੋਰਟੀ ਇਹੀ ਹੈ ਕਿ ਸਰਕਾਰੀ ਰਿਕਾਰਡ ਜਿਹੜਾ ਉਹ ਬਚਾ ਲਿੱਤਾ ਜਾਵੇ। ਪਰ ਹਾਲਾਤ ਤੁਸੀਂ ਦੇਖੋ ਦਫ਼ਤਰਾਂ ਦੇ ਕਿ ਇੱਥੇ ਪਬਲਿਕ ਡੀਲਿੰਗ ਜ਼ਰੂਰ ਕਿਤੇ ਨਾ ਕਿਤੇ ਬੰਦ ਹੈ। ਕਾਰਨ ਇਹ ਹੈ ਕਿ ਪੂਰੇ ਪੰਜਾਬ ਦੇ ਵਿੱਚ ਹੜ੍ਹ ਦੀ ਸਥਿਤੀ ਹੈ ਔਰ Ludhiana ਵੀ ਇਹ ਤੋਂ ਨਹੀਂ ਬਚ ਪਾ ਰਿਹਾ, ਕਿਉਂਕਿ ਲਗਾਤਾਰ ਲੁਧਿਆਣੇ ਦੇ ਵਿੱਚ ਵੀ ਬਰਸਾਤ ਹੈ। ਔਰ ਤੁਸੀਂ ਜਿੰਨੇ ਵੀ ਇੱਥੇ ਮੁਲਾਜ਼ਮ ਖੜੇ ਦੇਖ ਰਹੇ ਹੋਵੋਗੇ, ਸਭ ਪਾਣੀ ਨਾਲ ਜੂਝਦੇ ਹੋਏ ਨਜ਼ਰ ਆ ਰਹੇ ਨੇ। ਸਭ ਆਪਣਾ ਆਪਣਾ ਜਿਹੜਾ ਸਮਾਨ, ਆਪਣੇ ਆਪਣੀ ਪ੍ਰਾਪਰਟੀਆਂ ਸਾਂਭਦੇ ਹੋਏ ਨਜ਼ਰ ਆ ਰਹੇ ਹਨ ਤਾਂ ਕਿ ਸਰਕਾਰੀ ਸਮਾਨ ਨੂੰ ਜਿਹੜਾ ਬਚਾਇਆ ਜਾ ਸਕੇ। ਲੇਕਿਨ ਕਿਤੇ ਨਾ ਕਿਤੇ ਲੋਕਾਂ ਨੂੰ ਜਿਹੜੀਆਂ ਦਿੱਕਤਾਂ ਆਉਣਗੀਆਂ, ਉਹ ਥੋੜ੍ਹੀਆਂ ਲੋਕਾਂ ਨੂੰ ਵੀ ਜਿਹੜਾ ਸਹਿਯੋਗ ਕਰਨਾ ਪਏਗਾ। ਸਰ, ਲੋਕਾਂ ਨੂੰ ਥੋੜ੍ਹੀ ਜਿਹੀ ਦਿੱਕਤ ਆਏਗੀ ਹੈ ਨਾ ਬਰਸਾਤ ਕਰਕੇ?
ਦਿੱਕਤ ਤਾਂ ਜ਼ਰੂਰ ਹੋਏਗੀ ਜੀ ਲੋਕਾਂ ਨੂੰ, ਕਿਉਂਕਿ ਬਾਰਿਸ਼ ਪੂਰੇ ਪੰਜਾਬ 'ਚ ਇਸ ਟਾਈਮ ਬਾਰਿਸ਼ ਦਾ ਮਾਹੌਲ ਆ। ਸਾਡੇ ਵੱਧ ਤੋਂ ਵੱਧ ਸਾਡੇ ਇਹੀ ਹੈ ਕਿ ਸਮਾਨ ਜ਼ਿਆਦਾ ਤੋਂ ਜ਼ਿਆਦਾ ਆਪਣਾ ਬਚਾਇਆ ਜਾਵੇ।
ਕੋਸ਼ਿਸ਼ ਇਹੀ ਹੈ ਕਿ ਪਹਿਲਾਂ ਹੈ ਨਾ ਆਪਾਂ ਰਿਕਾਰਡ ਬਚਾ ਲਈਏ, ਸਮਾਨ ਬਚਾ ਲਈਏ।
ਜੀ ਜੀ, ਬਿਲਕੁਲ ਜੀ।
ਤੇ ਪੈਂਡੈਂਸੀ ਅਗਰ ਖੜੀ ਹੋ ਜਾਂਦੀ ਹੈ ਤਾਂ ਜਲਦੀ ਕਲੀਅਰ ਕਰਨ ਦੀ ਕੋਸ਼ਿਸ਼ ਹੋਏਗੀ।
ਰਿਕਾਰਡ।
ਤਾਂ ਅਗਰ ਪਬਲਿਕ ਦਾ ਕੰਮ ਰੁਕਦਾ ਵੀ ਹੈ ਤਾਂ ਉਹਨੂੰ ਤੇਜ਼ੀ ਨਾਲ ਕਲੀਅਰ ਕਰਨ ਦੀ ਕੋਸ਼ਿਸ਼ ਹੋਏਗੀ। ਲੇਕਿਨ ਫਿਲਹਾਲ ਜੋ ਜ਼ਰੂਰੀ ਹੈ ਵੀ ਸਭ ਤੋਂ ਪਹਿਲਾਂ ਤਾਂ ਇਸ ਪਾਣੀ ਨੂੰ ਬਾਹਰ ਕੱਢਣਾ, ਦਫ਼ਤਰਾਂ ਨੂੰ ਸੁਕਾਉਣਾ, ਇਹਨਾਂ ਨੂੰ ਸਮੈਲ ਫ੍ਰੀ ਕਰਨਾ, ਮੱਛਰਾਂ ਤੋਂ ਬਚਾਉਣਾ, ਸਰਕਾਰੀ ਸਭ ਤੋਂ ਪਹਿਲਾਂ ਸਰਕਾਰੀ ਰਿਕਾਰਡ ਤੇ ਸਰਕਾਰੀ ਪ੍ਰਾਪਰਟੀ ਨੂੰ ਬਚਾਉਣਾ ਤਾਂ ਜੋ ਇਹਨੂੰ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਾ ਹੋਵੇ। ਹਾਲਾਂਕਿ ਦਫ਼ਤਰਾਂ ਦੇ ਵਿੱਚ ਪਬਲਿਕ ਡੀਲਿੰਗ ਜ਼ਰੂਰ ਬੰਦ ਹੈ, ਕਚਹਿਰੀ ਦੇ ਜਿਹੜੀ ਬੇਸਮੈਂਟ ਦੇ ਦਫ਼ਤਰ ਨੇ, ਪਰ ਇੱਥੇ ਕੋਸ਼ਿਸ਼ ਇਹੀ ਹੈ ਕਿ ਪਾਣੀ ਨੂੰ ਜਿਹੜਾ ਬਾਹਰ ਕੱਢਿਆ ਜਾਵੇ ਔਰ ਸਰਕਾਰੀ ਰਿਕਾਰਡ ਨੂੰ ਪਹਿਲਾਂ ਸੇਫਲੀ ਰੱਖਿਆ ਜਾਵੇ। Ludhiana ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਕਮਲ ਕਪੂਰ, Ludhiana live.